ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਸਸਤੇ ਤੇ ਸੋਹਣੇ ਘਰ ਹਰ ਰੋਜ਼ ਦੇਖਣ ਨੂੰ ਚਾਹੀਦੇ ਨੇ ਤਾਂ ਥੱਲੇ ਆਪਣਾ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਆਪਣੇ ਚੈਨਲ ਨੂੰ Subscribe ਕਰਕੇ ਰੱਖ ਦਿਓ। ਵੀਡੀਓ 'ਚ ਆਪਾਂ ਦੋ ਘਰ ਲੈ ਕੇ ਪਹੁੰਚੇ ਹਾਂ ਜੀ ਅੱਜ, ਤੇ ਦੋਵੇਂ ਘਰ ਤੁਹਾਨੂੰ ਪਸੰਦ ਆਉਣਗੇ, ਦੋਵੇਂ ਘਰਾਂ ਦੇ ਰੇਟ ਤੁਹਾਨੂੰ ਪਸੰਦ ਆਉਣਗੇ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਜੇ ਆਪਾਂ ਪਹਿਲੇ ਘਰ ਦੀ ਗੱਲ ਕਰੀਏ ਤਾਂ ਮਾਲਕ ਨੇ ਲੰਬਾਈ ਚੌੜਾਈ ਜਿਹੜੀ ਦੱਸੀ ਹੈ ਜੀ 22 ਬਾਏ 50 ਇਹਨਾਂ ਨੇ ਜਗ੍ਹਾ ਦੱਸੀ ਹੈ ਜੀ, ਤੇ ਮਾਲਕ ਨੇ ਬਹੁਤ ਵਧੀਆ ਰੇਟ ਦੇ ਵਿੱਚ ਆਪਦਾ ਇਹ ਘਰ ਵੇਚਣਾ ਹੈਗਾ। ਬਾਕੀ ਘਰ ਦੇ ਵਿੱਚ ਕੀ ਕੁਝ ਬਣਿਆ ਹੋਇਆ ਤੁਸੀਂ ਆਪ ਹੀ ਚੈੱਕ ਕਰ ਲਓ। ਵਧੀਆ ਆਪਾਂ ਨੂੰ ਪੋਰਚ ਦੇਖਣ ਨੂੰ ਮਿਲੂਗਾ ਜੀ, ਤੇ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਵਧੀਆ ਕਮਰੇ ਦੇਖਣ ਨੂੰ ਮਿਲ ਜਾਣਗੇ, ਵਧੀਆ ਰਸੋਈ ਹੈ ਜੀ। ਤੇ ਇੱਕ ਕਮਰਾ ਤਾਂ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਜਿਹੜਾ ਲਾਸਟ ਦੇ ਵਿੱਚ ਬਣਿਆ ਹੋਇਆ ਸੀ। ਰੇਟ ਮਾਲਕ ਨੇ ਜਮਾ ਘੱਟ ਆਖੇ ਨੇ ਦੋਵੇਂ ਘਰਾਂ ਦੀ। ਆਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਜੀ, ਇਹਦੀ ਡਿਮਾਂਡ ਹੈਗੀ ਹੈ ਜੀ 15 ਲੱਖ ਰੁਪਈਆ। ਮਾਲਕ ਨੇ 15 ਲੱਖ ਰੁਪਈਆ ਇੱਕ ਡਿਮਾਂਡ ਦੱਸੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਾਂਗੇ। ਆਹ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਇਹ ਵੀ 15 ਲੱਖ ਦਾ ਸੀ, ਤੇ ਇੱਕ ਤੁਸੀਂ ਅੱਗੇ ਘਰ ਦੇਖੋਗੇ ਉਹ ਵੀ 15 ਲੱਖ ਦਾ ਸੀ। ਇਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਸੀ, ਇਹ ਮਾਲਕ ਨੇ ਅਬੋਹਰ ਏਰੀਏ ਚੋਂ ਆਪਣੇ ਕੋਲੇ ਭੇਜਿਆ ਹੋਇਆ ਸੀ ਵੇਚਣ ਵਾਸਤੇ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਜਿਹਨੂੰ ਵੀ ਪਸੰਦ ਆਉਂਦਾ ਹੈ ਤਾਂ ਮਾਲਕ ਕਹਿੰਦੇ ਨੇ ਇੱਕ ਵਾਰੀ ਫੋਨ ਕਰੋ 97818 ਤੇ 99564, 97818 ਤੇ 99564 ਮਾਲਕ ਦਾ ਇਹ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਸਿੱਧੀ ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ। 15 ਲੱਖ ਰੁਪਈਆ ਇਸ ਦੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ, ਗੱਲ ਕਰੋ ਤੁਸੀਂ ਆਪ ਹੀ ਜੀ। ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਘਰ ਵਧੀਆ ਲੱਗਿਆ, ਕੋਈ ਖਰੀਦਣਾ ਚਾਹੁੰਦਾ ਹੈ ਖਰੀਦ ਲਿਓ ਜੀ। ਘਰ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਵੀਡੀਓ ਨੂੰ, ਤੇ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਖਤਮ ਨਹੀਂ ਹੋਈ ਸੀ, ਅੱਗੇ ਤੁਹਾਨੂੰ ਇੱਕ ਘਰ ਹੋਰ ਦੇਖਣ ਨੂੰ ਮਿਲੂਗਾ, ਉਹਦੀ ਵੀ ਆਪਾਂ ਸਾਰੀ ਗੱਲ ਕਰਦੇ ਹਾਂ। ਪਹਿਲਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਤੇ ਹੁਣ ਆਪਾਂ ਸੈਕਿੰਡ ਘਰ ਦੀ ਗੱਲ ਕਰਦੇ ਹਾਂ ਜੀ। ਨੰਬਰ 2 ਤੇ ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ 3 ਬਿਸਵੇ ਥਾਂ ਦੇ ਵਿੱਚ ਘਰ ਪਹੁੰਚਿਆ ਸੀ। ਮੰਡੀ ਗੋਬਿੰਦਗੜ੍ਹ ਏਰੀਏ ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਸਿਰਫ 7 ਕਿਲੋਮੀਟਰ ਰਹਿ ਜਾਂਦਾ ਮੰਡੀ ਗੋਬਿੰਦਗੜ੍ਹ ਏਰੀਏ ਚੋਂ, ਤੇ ਸਰਹਿੰਦ ਇਹਨਾਂ ਨੂੰ ਨਜ਼ਦੀਕ ਲੱਗਦਾ, ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਲੱਗਦਾ ਸੀ, ਤੇ ਪਿੰਡ ਇਹਨਾਂ ਦਾ ਹੈਗਾ ਸੀ ਜੰਡਾਲੀ। ਜੰਡਾਲੀ ਪਿੰਡ ਦੇ ਵਿੱਚੋਂ ਆਪਾਂ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਸੀ, ਤੇ ਇਹ ਘਰ ਵੀ 15 ਲੱਖ ਦਾ ਸੀ ਤੇ ਪਿਛਲਾ ਘਰ ਵੀ 15 ਲੱਖ ਦਾ ਸੀਗਾ। ਦੋਵੇਂ ਘਰ 15 ਲੱਖ ਦੀ ਡਿਮਾਂਡ ਦੇ ਵਿੱਚ ਹੈ। ਤੇ ਕੋਈ ਖਰੀਦਣਾ ਚਾਹੁੰਦਾ ਜੀ ਤਾਂ ਪਿਛਲੇ ਮਾਲਕ ਦਾ ਨੰਬਰ ਤਾਂ ਤੁਹਾਨੂੰ ਮਿਲ ਹੀ ਗਿਆ ਸੀ, ਤੇ ਜਿਹੜਾ ਤੁਸੀਂ ਇਹ ਘਰ ਦੇਖ ਰਹੇ ਹੋ ਇਹਨਾਂ ਦੇ ਮਾਲਕ ਦਾ ਨੰਬਰ ਅਲੱਗ ਹੈ ਤੇ ਪਿਛਲੇ ਮਾਲਕ ਦਾ ਨੰਬਰ ਅਲੱਗ ਹੈ ਜੀ। ਦੋਵੇਂ ਘਰ ਅਲੱਗ-ਅਲੱਗ ਥਾਵਾਂ ਤੇ ਹੈ, ਅਲੱਗ-ਅਲੱਗ ਮਾਲਕ ਨੇ ਤੇ ਅਲੱਗ-ਅਲੱਗ ਥਾਵਾਂ ਤੋਂ ਆਪਾਂ ਲੈ ਕੇ ਪਹੁੰਚੇ ਹਾਂ।
ਤੇ ਮਾਲਕ ਦਾ ਨੰਬਰ ਕਰੋ ਜੀ ਨੋਟ, 9877060693। ਗੱਲਬਾਤ ਕਰਨੀ ਹੋਈ ਕੋਈ ਵੀ ਤਾਂ ਗੱਲਬਾਤ ਤੁਸੀਂ ਆਪ ਮਾਲਕ ਨਾਲ ਕਰ ਸਕਦੇ ਹੋ ਜੀ। ਦੋਵੇਂ ਘਰਾਂ ਦੀ ਵੀਡੀਓ ਤੁਹਾਨੂੰ ਦਿਖਾਈ ਦਿੱਤੀ ਸੀ, ਦੋਵੇਂ ਘਰ ਤੁਸੀਂ ਆਪ ਚੈੱਕ ਕਰ ਲਏ ਵੀਡੀਓ 'ਚ। ਜੇ ਤੁਹਾਨੂੰ ਵੀਡੀਓ ਵਧੀਆ ਲੱਗਿਆ, ਘਰ ਤੁਹਾਨੂੰ ਪਸੰਦ ਆਏ ਨੇ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਵੱਡੇ ਬਜ਼ੁਰਗ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਜਿੱਥੋਂ ਵੀ ਦੇਖ ਰਹੇ ਹੋ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਤੁਹਾਡੇ ਕੋਲੇ ਪਿੰਡ ਦੇ ਵਿੱਚ ਹੈ, ਖੇਤ ਦੇ ਵਿੱਚ ਹੈ ਜਾਂ ਕਿਤੇ ਵੀ ਹੈ ਜੀ, ਕਿਸੇ ਕਲੋਨੀ 'ਚ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਇੱਕ ਪੂਰੀ ਵਧੀਆ ਵੀਡੀਓ ਬਣਾ ਕੇ ਆਪਣੇ WhatsApp number ਤੇ ਭੇਜ ਦਿਓ 5-7 ਫੋਟੋਆਂ ਦੇ ਨਾਲ। ਉੱਤੇ ਆਪਣਾ WhatsApp number ਪੂਰੀ ਵੀਡੀਓ ਦੇ ਵਿੱਚ ਚੱਲਦਾ ਰਹਿੰਦਾ ਜੀ, 738000 ਪੂਰਾ 26173। ਜਮਾ ਫ੍ਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ, ਫ੍ਰੀ ਸੇਵਾ ਵਾਸਤੇ ਆਪਾਂ ਬੈਠੇ ਹਾਂ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।